ਇਸ ਹਾਦਸੇ ਬਾਰੇ ਮਾੜੀ ਜਾਣਕਾਰੀ ਦਿਓ ਵੀ ਕਿਸ ਤਰ੍ਹਾਂ।
ਹਜੇ ਕੋਈ ਹਾਦਸੇ ਬਾਰੇ ਕੋਈ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਨਹੀਂ ਸਾਡੇ ਕੋਲ ਹੈਗੀ। ਮਤਲਬ ਮੁੱਢਲੀ ਤਫਤੀਸ਼ ਇਹੀ ਲੱਗ ਰਿਹਾ ਕਿ ਗੱਡੀ ਦਾ ਟਾਇਰ ਪਾਟਿਆ ਲੱਗਦਾ ਹਜੇ, ਕਿ ਜਿਹਦੇ ਕਰਕੇ ਹਾਦਸਾ ਹੋਇਆ ਲੱਗਦਾ।
ਕਿਸੇ ਕਿਸੇ ਬੰਦੇ ਦੇ ਕੋਈ ਜਾਨੀ ਨੁਕਸਾਨ ਵਗੈਰਾ ਦੀ ਕੋਈ ਜਾਣਕਾਰੀ?
ਕੋਈ ਹਜੇ ਕੋ ਕੋਈ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹਜੇ ਇੱਦਾਂ ਦੀ ਕੋਈ।
ਸਿੰਘ ਜੀ।
ਅੱਛਾ, ਤੁਸੀਂ ਮੌਕੇ ਤੇ ਮੌਜੂਦ ਹੋ, ਕੁਝ ਪਤਾ ਲੱਗ ਪਾਇਆ ਵੀ ਹੋਇਆ ਕੀ ਸੀਗਾ?
ਹਜੇ ਤੱਕ ਕੁਛ ਨਹੀਂ ਪਤਾ ਜੀ, ਨਾ ਕੋਈ ਡਰਾਈਵਰ ਦਾ ਪਤਾ ਲੱਗ ਰਿਹਾ, ਨਾ ਕਿਸੇ ਦਾ ਪਤਾ ਲੱਗ ਰਿਹਾ ਜੀ। ਹਾਂਜੀ,
ਤੇ ਇਹ ਕੁਝ ਪਤਾ ਲੱਗ ਪਾਇਆ? ਕਹਿੰਦੇ ਕਿ ਟਾਇਰ ਵੀ ਫਟਿਆ, ਜਿਹੜਾ ਲੋਕਾਂ ਵੱਲੋਂ ਗੱਲ ਰੱਖੀ ਜਾ ਰਹੀ ਹੈ ਵੀ ਅਨਬੈਲੈਂਸ ਹੋਇਆ ਸੀਗਾ।
ਹਜੇ ਹਜੇ ਤੱਕ ਕੁਛ ਨਹੀਂ ਪਤਾ ਜੀ ਨਾ।
ਤੇ ਸਰ, ਕਿਹੜੀ ਜਗ੍ਹਾ ਤੇ ਹਾਦਸਾ ਹੋਇਆ
ਇਹ ਟਰਾਂਸਪੋਰਟ ਨਗਰ ਦੇ ਫਲਾਈਓਵਰ ਦੇ ਉੱਪਰ ਹੈ ਜੀ।
ਤੇ ਕੋਈ ਨੁਕਸਾਨ ਵੀ ਹੋਇਆ ਇਹਦਾ?
ਨੁਕਸਾਨ ਤਾਂ ਆਹੀ ਹੋਇਆ ਜੀ, ਹਜੇ ਤਾਂ ਉੱਦਾਂ ਬੰਦਾ ਦਾ ਪਤਾ ਵੀ ਨਹੀਂ ਲੱਗ ਰਿਹਾ ਹੈ ਕਿਹੜਾ ਬੰਦਾ।
ਤੇ ਕਿੰਨੇ ਕੁ ਵਜੇ ਦੀ ਘਟਨਾ?
ਇਹ ਅੱਧਾ ਕੁ ਘੰਟਾ ਪਹਿਲਾਂ ਹੋਇਆ ਜੀ।
ਤੇ ਟਰੱਕ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀਗਾ?
ਇਹ ਵੀ ਹਜੇ ਪਤਾ ਨਹੀਂ ਕੁਛ, ਹਜੇ ਤਾਂ ਪਤਾ ਕਰਦੇ, ਨੰਬਰ ਤੋਂ ਪਾ ਕੇ ਚੈੱਕ ਕਰਦੇ ਕਿੰਨਾ ਦਾ ਹੈਗਾ, ਕੀ ਹਿਸਾਬ ਕਿਤਾਬ ਹੈ, ਬਾਅਦ 'ਚ ਤੁਹਾਨੂੰ ਦੱਸਾਂ ਕੀ ਹੈ।
ਓਕੇ, ਫਾਇਰ ਬ੍ਰਿਗੇਡ ਦੀਆਂ ਉਹ ਦੱਸ ਦਿਓ ਵੀ ਕੀ ਹਾਦਸਾ ਵਾਪਰਿਆ ਮੌਕੇ ਤੇ। ਹਾਂਜੀ ਸਰ, ਕੀ ਨਾਮ ਹੈ ਸਰ?
ਮੇਰਾ ਨਾਮ ਇੰਦਰਜੀਤ ਸਿੰਘ।
ਸਰ, ਕੁਝ ਪਤਾ ਲੱਗ ਪਾਇਆ ਵੀ ਅੱਗ ਲੱਗਣ ਦਾ ਕਾਰਨ ਕੀ ਸੀ, ਕਿੱਦਾਂ ਅੱਗ ਲੱਗੀ?
ਕਾਰਨ ਅੱਗ ਤੇ ਜਦੋਂ ਪਲਟੀ ਹੈ, ਬਾਅਦ ਚ ਲੱਗੀ ਹੈ ਤੇ ਟਾਇਰ ਫਟਣ ਦੇ ਕਰਕੇ ਗੱਡੀ ਪਲਟ ਗਈ ਹੈ। ਇਹਦਾ ਟਾਇਰ ਫਟ ਗਿਆ ਗੱਡੀ ਦਾ।
ਤੇ ਸਰ, ਜਿਹੜਾ ਡਰਾਈਵਰ ਸੀ ਉਹ ਮੌਕੇ ਤੋਂ ਫਰਾਰ ਹੋ ਗਿਆ ਕਿ ਉਹਦੇ ਵੀ ਗੰਭੀਰ ਸੱਟਾਂ ਲੱਗੀਆਂ ਨੇ?
ਨਹੀਂ, ਫਰਾਰ ਹੋ ਗਿਆ ਉਹ, ਫਰਾਰ ਹੋ।
ਫਰਾਰ ਹੋ ਗਿਆ। ਤੇ ਸਰ, ਹੁਣ ਤੱਕ ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀ ਗੱਡੀਆਂ ਜਿਹੜੀਆਂ ਲੱਗ ਚੁੱਕੀਆਂ ਨੇ?
ਪੰਜ ਛੇ ਗੱਡੀਆਂ ਲੱਗ ਗਈਆਂ।
ਛੇ ਗੱਡੀਆਂ ਲੱਗੀਆਂ ਨੇ। ਤੇ ਸਰ
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈਗਾ।
ਤੇ ਸਰ, ਅੱਗ ਤੇ ਕਾਬੂ ਪਾ ਲਿੱਤਾ ਗਿਆ?
ਹਾਂ, ਅੱਗ ਕੋਲੋਂ ਕਰ ਲਈ ਕਾਬੂ, ਅੱਗ ਬੁਝ ਗਈ।
ਹਾਂਜੀ ਸਰ, ਟਰਾਂਸਪੋਰਟ ਫਲਾਈਓਵਰ ਦੇ ਉੱਤੇ ਇੱਕ ਦਰਦਨਾਕ ਹਾਦਸਾ ਹੁੰਦਾ ਟਰਾਲੇ ਨਾਲ, ਕੀ ਪਤਾ ਲੱਗਿਆ ਸਰ ਫਿਰ?
ਇਹਦੇ ਦਸ ਸਵਾ ਦਸ ਵਜੇ ਸਾਨੂੰ ਇਤਲਾਹ ਮਿਲੀ ਸੀ ਕੰਟਰੋਲ ਤੋਂ ਵੀ ਟਰੱਕ ਪਲਟ ਕੇ ਅੱਗ ਲੱਗੀ ਹੈ। ਜਦ ਅੱਗ ਬੁਝਾਈ ਆ, ਫਿਰ ਪਤਾ ਲੱਗਾ ਵੀ ਇੱਕ ਬੰਦੇ ਦੀ ਵਿੱਚ ਡੈਥ ਹੋਈ ਹੋਈ ਆ। ਉਹ ਡੈੱਡ ਬੋਡੀ ਕੱਢ ਲਈ ਆ, ਬਾਕੀ ਤਫਤੀਸ਼ ਕਰ ਰਹੇ ਆ। ਇਹ ਜੋ ਹੁਣ ਤੱਕ ਪਤਾ ਲੱਗਾ ਵੀ ਇਹ ਕਰਨਾਲ ਤੋਂ ਦਾਣਾ ਲੈ ਕੇ ਜਾ ਰਿਹਾ ਪਲਾਸਟਿਕ ਤੇ ਜੰਮੂ ਜਾਣਾ ਸੀਗਾ।
ਤੇ ਸਰ, ਟਰੱਕ ਦੇ ਵਿੱਚ ਕਿੰਨੇ ਜਣੇ ਸੀਗੇ? ਕਲੀਨਰ ਵੀ ਨਾਲ ਸੀਗਾ, ਕੰਡਕਟਰ?
ਨਹੀਂ, ਅਜੇ ਇਹ ਗੱਲ ਕਲੀਅਰ ਨਹੀਂ ਹੋਈ। ਅਜੇ ਮਾਲਕ ਆਉਂਦੇ, ਫਿਰ ਪਤਾ ਕਰਦੇ। ਉਹਨਾਂ ਫੋਨ ਤੇ ਗੱਲ ਵੀ ਪਹੁੰਚ ਰਹੇ ਥੋੜ੍ਹੀ ਦੇਰ ਤੱਕ, ਤੋਂ ਤਾਂ ਪਤਾ ਲੱਗੇਗਾ। ਅਜੇ ਇੱਕ ਬੰਦੇ ਦੀ ਡੈੱਡ ਬੋਡੀ ਦਾ ਸ਼ੱਕ ਹੈ, ਇੱਕ ਬੰਦੇ ਦੀ ਮਿਲੀ ਹੈ।
ਸਰ, ਕਿੱਦਾਂ ਹਾਦਸਾ ਹੋਇਆ ਸੀਗਾ, ਕੁਝ ਪਤਾ ਲੱਗਿਆ ਕਿਸ ਤਰੀਕੇ ਹੋਇਆ ਸੀਗਾ?
ਹੁਣ ਤੱਕ ਤੇ ਜਿੱਦਾਂ ਲੱਗਦਾ ਵੀ ਜਾਂ ਟਾਇਰ ਫਟ ਗਿਆ, ਕੋਈ ਪ੍ਰੋਬਲਮ ਆਈ, ਡਰਾਈਵਰ ਦੀ ਲਾਪਰਵਾਹੀ ਕਰਕੇ ਡਿਵਾਈਡਰ ਤੇ ਚੜ੍ਹ ਗਈ, ਉਹ ਪਲਟਣ ਕਰਕੇ ਸ਼ਾਇਦ ਅੱਗ ਲੱਗੀ ਆ। ਹੋਰ ਤਾਂ ਇਹਦਾ ਕੋਈ ਗੱਲ ਸਾਹਮਣੇ ਨਹੀਂ ਆਈ, ਬਾਕੀ ਬਾਅਦ ਤਫਤੀਸ਼ ਪਤਾ ਲੱਗੇਗਾ।
ਡਰਾਈਵਰ ਦਾ ਕੁਝ ਨਾਮ ਪਤਾ ਲੱਗਿਆ ਕੁਝ ਮਾਲਕਾਂ ਵੱਲੋਂ?
ਨਹੀਂ, ਮਾਲਕ ਦਾ ਨਾਂ ਚਿੰਟੂ ਪਤਾ ਲੱਗਿਆ। ਬਾਕੀ ਇਨਵੈਸਟੀਗੇਟ ਕਰਦੇ ਹਾਂ ਕਿਉਂਕਿ ਉਹਨੂੰ ਕੱਢਣਾ ਜ਼ਰੂਰੀ ਸੀ, ਉਸ ਤੋਂ ਬਾਅਦ ਵੈਰੀਫਾਈ ਕਰਦੇ ਹਾਂ।
ਡੈੱਡ ਬੋਡੀ ਇੱਕੋ ਹੀ ਮਿਲੀ ਹੈ?
ਹਾਂ, ਇੱਕ ਹੀ ਲੱਗਦੀ ਆ, ਇੱਕ ਹੀ ਲੱਗਦੀ ਆ।
ਤੇ।